ਲੋਕ ਸਭਾ ਫਰੀਦਕੋਟ 'ਚ ਮੈਂ ਇਹ ਸਮਝਦਾ ਵੀ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਫੇਲ ਹੋ ਚੁੱਕੀ ਹੈ। ਜਿੰਨੀ ਦੇਰ ਚੰਗਾ ਪੋਲੀਟੀਸ਼ੀਅਨ, ਇਮਾਨਦਾਰ ਪੋਲੀਟੀਸ਼ੀਅਨ ਨਹੀਂ ਹੋਊਗਾ, ਉਨੀ ਦੇਰ ਥੱਲੇ ਅਫਸਰਸ਼ਾਹੀ ਵੀ ਇਮਾਨਦਾਰੀ ਨਾਲ ਕੰਮ ਨਹੀਂ ਕਰੂਗੀ। ਇਹ ਤਰਾਸਦੀ ਰਹੀ ਹੈ ਫਰੀਦਕੋਟ ਦੀ। ਬੀਬੀ ਗੁਲਸ਼ਨ ਆਈ, ਸਾਨੂੰ ਨਹੀਂ ਪਤਾ ਕਿੱਥੇ ਰਹਿੰਦੀ ਸੀ ਉਹ। ਸਾਧੂ ਸਿੰਘ ਜੀ ਬਣੇ, ਉਹ ਵਿਚਾਰੇ ਸਿਹਤ ਪੱਖੋਂ ਥੋੜ੍ਹੇ ਜਿਹੇ ਡਾਊਨ ਸੀ। ਕਿਤੇ ਨਾ ਕਿਤੇ ਇਹੋ ਜਿਹੇ ਲੀਡਰ ਸਾਨੂੰ ਦਿੱਤੇ ਜਾਂਦੇ ਆ ਜਿਹੜੇ ਬਾਹਰੋਂ ਆ ਕੇ ਟੈਚੀ ਦੇ ਵਿੱਚ 25 ਕੱਛੇ ਤੇ 25 ਬਨੈਣਾਂ ਪਾ ਕੇ ਆਉਂਦੇ ਆ ਔਰ ਉਦੋਂ ਬਾਅਦ ਉਵੇਂ ਹੀ ਬਨੈਣਾਂ ਤੇ ਕੱਛੇ ਪਾ ਕੇ ਟੈਚੀ ਬੰਦ ਕਰਕੇ ਚਲੇ ਜਾਂਦੇ ਆ।
ਤੁਹਾਡੀ ਹਾਈ ਕਮਾਂਡ ਆ, ਤੁਹਾਨੂੰ ਟਿਕਟ ਕਿਉਂ ਦੇਵੇ? ਹਾਂਜੀ ਬਾਈ ਪਰਮਿੰਦਰ ਜੀ, ਅੱਜ ਸਾਦਿਕ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਤੇ ਤਾਜਪ੍ਰੀਤ ਬਾਈ ਤੇਰਾ ਵੀ ਧੰਨਵਾਦ। ਸੋ ਸਾਡੀ ਕੋਸ਼ਿਸ਼ ਹੈ ਵੀ ਲੋਕ ਸਭਾ ਦਾ ਬਿਗਲ ਵੱਜ ਚੁੱਕਿਆ ਵਾ, ਵੀ ਪਿੰਡ ਪਿੰਡ ਜਾ ਰਹੇ ਆ। ਸੋ ਸਾਦਿਕ ਆਉਣ ਦਾ ਸਭ ਤੋਂ ਵੱਡਾ ਮਕਸਦ ਇਹ ਸੀ ਵੀ ਬੜੇ ਮੋਹਤਬਰ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ, ਟਿੱਕਾ ਜੀ ਬੈਠੇ, ਬਾਈ ਗਗਨ ਬੈਠਾ, ਛੋਟਾ ਭਰਾ ਬੈਠਾ, ਬਾਕੀ ਵੀ ਸਾਰੇ ਜਿੰਨੇ ਬੈਠੇ ਆ, ਇਹਨਾਂ ਦਾ ਧੰਨਵਾਦ। ਇਹਨਾਂ ਨੇ ਕਿਹਾ ਸੀ ਭਾਈ ਆਪਾਂ ਤਕਰੀਬਨ ਹਰ ਲੋਕ ਸਭਾ ਦੇ ਹਰ ਪਿੰਡ ਜਾ ਚੁੱਕੇ ਆ, ਪਰ ਆਪਾਂ ਇੱਕ ਸਾਦਿਕ ਚਾਹੁੰਦੇ ਆ, ਛੋਟਾ ਜਿਹਾ ਆਪਾਂ ਸਾਰਿਆਂ ਨੂੰ ਮੇਲ ਮਿਲਾਪ ਕਰ ਲਈਏ। ਸੋ ਸਾਡਾ ਅੱਜ ਆਉਣ ਦਾ ਮਕਸਦ ਸਭ ਤੋਂ ਜ਼ਰੂਰੀ ਇਹੀ ਸੀ ਵੀ ਅਸੀਂ ਕਿਤੇ ਨਾ ਕਿਤੇ ਇੱਥੇ ਸਾਰਿਆਂ ਨੂੰ, ਸੀਨੀਅਰ ਲੀਡਰਸ਼ਿਪ ਨੂੰ ਮਿਲ ਸਕੀਏ।
ਲੋਕ ਸਭਾ ਦੇ ਵਿੱਚ ਚੋਣਾਂ ਆ ਰਹੀਆਂ, ਤੁਸੀਂ ਦਾਅਵੇਦਾਰੀ ਪੇਸ਼ ਕਰਦੇ ਹੋ?
ਹਾਂਜੀ, ਬਿਲਕੁਲ, ਲੋਕ ਸਭਾ ਦੀ ਦਾਅਵੇਦਾਰੀ ਨਹੀਂ, ਬੜੇ ਮਜ਼ਬੂਤੀ ਨਾਲ ਲੱਗੇ ਹੋਏ ਆ। ਹਰ ਵਿਧਾਨ ਸਭਾ ਦੇ ਵਿੱਚ ਮੇਰੀ ਟੀਮ ਇਸ ਟਾਈਮ ਕੰਮ ਕਰ ਰਹੀ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਜਿੰਨੇ ਮੇਰੇ ਨਾਲ ਯੂਥ ਦੇ ਸਾਥੀ ਹੈ ਜਾਂ ਮੇਰੇ ਹਮ ਉਮਰ ਭਰਾ ਵਾ, ਕੋਈ ਸਰਪੰਚ ਹੈ, ਕੋਈ ਜਿਹੜਾ ਵੀ ਅਹੁਦੇਦਾਰ ਹੈ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਅਗਰ ਕਦੇ ਉਹਨਾਂ ਨੂੰ ਵੀ ਲੋੜ ਪਊ ਤੇ ਮੈਂ ਵੀ ਨੰਗੇ ਪੈਰੀਂ ਉਹਨਾਂ ਦੇ ਨਾਲ ਖੜਾ ਵਾਂ। ਸੋ ਬਹੁਤ ਬਹੁਤ ਲੋਕ ਸਭਾ ਫਰੀਦਕੋਟ ਦਾ ਧੰਨਵਾਦ। ਫਰੀਦਕੋਟ ਨਾਲ ਮੇਰੀ ਬੜੀ ਸਾਂਝ ਹੈ, ਕਿਉਂਕਿ ਮੇਰੇ ਦਾਦੀ ਬੀਬੀ ਜਸਵੰਤ ਕੌਰ, ਐਕਸ ਐਮਐਲਏ ਧਰਮਕੋਟ, ਉਹ ਵੀ ਫਰੀਦਕੋਟ ਦੇ ਸਨ। ਸੋ ਕਿਤੇ ਨਾ ਕਿਤੇ ਕਿਸੇ ਨਾਲ ਇੱਕ ਭਾਵਨਾਤਮਕ ਤੁਹਾਡਾ ਜੁੜਿਆ ਹੁੰਦਾ ਸਿਸਟਮ, ਉਸ ਹਿਸਾਬ ਨਾਲ ਮੈਂ ਫਰੀਦਕੋਟ ਹਰ ਦੁੱਖ ਸੁੱਖ ਦੇ ਵਿੱਚ ਮੇਰੀ ਕੋਸ਼ਿਸ਼ ਹੁੰਦੀ ਹੈ ਕਿਤੇ ਲੇਟ ਹੋ ਜਾਵਾਂ, ਪਰ ਮੈਂ ਪਹੁੰਚਦਾ ਜ਼ਰੂਰ ਹਾਂ।
ਜਿਵੇਂ ਤੁਸੀਂ ਆਖਿਆ ਤੁਹਾਡੇ ਦਾਦੀ ਜੀ, ਦਾਦਾ ਜੀ ਇਸ ਸਿਆਸਤ ਦੇ ਵਿੱਚ ਜੁੜੇ ਹੋਏ, ਕਈ ਹੁੰਦੇ ਵੀ ਲੋਕ ਸਿਆਸਤ ਤੋਂ ਕਿਨਾਰਾ ਕਰਨਾ ਚਾਹੁੰਦੇ ਆ, ਤੁਸੀਂ ਹੁਣ ਦੁਬਾਰਾ ਸਿਆਸਤ ਦੇ ਵਿੱਚ ਆਉਣਾ ਚਾਹੁੰਦੇ ਆ, ਕੀ ਤੁਸੀਂ ਦੇ ਸਕਦੇ ਹੋ ਸਿਆਸਤ ਦੇ ਵਿੱਚ ਆਪਦੀ ਪਾਰਟੀ ਨੂੰ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਸੰਨ 52 ਚ ਪਹਿਲਾ ਇਲੈਕਸ਼ਨ ਲੜਿਆ ਸੀ। ਉਸ ਤੋਂ ਬਾਅਦ ਦੋ ਵਾਰੀ ਦਾਦਾ ਜੀ ਰਹੇ, ਫਿਰ ਦਾਦੀ ਐਮਐਲਏ ਰਹੀ, ਦਾਦਾ ਜੀ ਮੁਖਤਿਆਰ ਸਿੰਘ ਉਹ ਅਕਾਲੀ ਦਲ ਵੱਲੋਂ ਰਹੇ ਸੀ। ਸੋ ਕਿਤੇ ਨਾ ਕਿਤੇ ਮੈਂ ਦੁਬਾਰਾ ਸਿਆਸਤ 'ਚ ਨਹੀਂ ਆ ਰਿਹਾ, ਇਹ ਮੇਰੀ ਚੌਥੀ ਪੀੜ੍ਹੀ ਹੈ, ਸਾਡੀ ਡਿਊਟੀ ਲੱਗੀ ਹੋਈ ਹੈ।
ਜੇ ਛੱਡਣਾ ਚਾਹੁੰਦੇ ਵੀ ਆ ਪਰ ਨਹੀਂ ਛੱਡ ਸਕਦੇ, ਕਿਉਂਕਿ ਜਿਹੜੇ ਹਜ਼ਾਰਾਂ ਬੰਦਾ ਨਾਲ ਜੁੜਿਆ ਹੋਇਆ, ਉਹਨਾਂ ਨੂੰ ਕਿੱਧਰ ਛੱਡ ਕੇ ਜਾਵਾਂਗੇ? ਸੋ ਕਿਤੇ ਨਾ ਕਿਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਂ ਦੂਜੀ ਐਮਏ ਹਿਸਟਰੀ ਦੀ ਚੇਅਰਮੈਨ ਹੁੰਦੇ ਹੋਏ ਕੀਤੀ ਹੈ ਮਾਰਕੀਟ ਕਮੇਟੀ ਦੀ। ਸੋ ਮੈਨੂੰ ਉੱਥੇ ਲੈਕਚਰਰਸ਼ਿਪ ਦੀ ਆਫਰ ਹੋਈ ਸੀ ਵੀ ਤੈਨੂੰ ਲੈਕਚਰਰ ਇੱਥੇ ਰੱਖ ਲੈਂਦੇ ਆ, ਪਰ ਸਿਆਸਤ 'ਚ ਐਸਾ ਜਿਵੇਂ ਇੱਕ ਸਮਝਦੇ ਆ ਵੀ ਇੱਕ ਬੰਦਾ ਗੁਰਦੁਆਰੇ ਨਹੀਂ ਆਪਾਂ ਚੜ੍ਹਾ ਦਿੰਦੇ ਵੀ ਲੈ ਵੀ ਤੇਰਾ ਕੰਮ ਸੇਵਾ ਹੀ ਕਰਨਾ। ਸੋ ਕਿਤੇ ਨਾ ਕਿਤੇ ਇੱਕ ਅੱਧੇ ਬੰਦੇ ਨੂੰ ਸਾਡੇ ਨੂੰ ਜ਼ਰੂਰ ਸਾਰਾ ਖਾਨਦਾਨ ਅੱਗੇ ਲਾਉਂਦਾ ਵੀ ਤਕੜਾ ਹੋ ਕੇ ਲੋਕਾਂ ਦੀ ਸੇਵਾ ਕਰ। ਸੋ ਇਸ ਤੋਂ ਪਹਿਲਾਂ ਮੇਰੇ ਮਦਰ ਸੀ ਬੀਬੀ ਜਗਦਰਸ਼ਨ ਕੌਰ, ਉਹਨਾਂ ਨੇ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀ ਧਰਮਕੋਟੋਂ, ਬੜੇ ਜੁਝਾਰੂ ਲੀਡਰ ਸੀ, ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਹਾਰ ਗਏ ਸੀ। ਉਸ ਤੋਂ ਪਹਿਲਾਂ ਮੇਰੀ ਦਾਦੀ ਸੀ, ਮੇਰੀ ਚਾਚੀ ਵੀ ਮਿਊਨਿਸਪਲ ਕਮੇਟੀ ਧਰਮਕੋਟ ਦੀ ਪ੍ਰਧਾਨ ਰਹੀ ਹੈ, ਮੇਰਾ ਚਾਚਾ ਵੀ ਪ੍ਰਧਾਨ ਰਿਹਾ ਮਿਊਨਿਸਪਲ ਕਮੇਟੀ ਦਾ। ਸੋ ਕਿਤੇ ਨਾ ਕਿਤੇ ਸਾਰੇ ਪਰਿਵਾਰ ਨੇ ਹੁਣ ਤੱਕ ਲੋਕਾਂ ਦੀ ਸੇਵਾ ਹੀ ਕੀਤੀ ਹੈ।
ਤੁਸੀਂ ਆਪਦਾ ਪੱਖ ਰੱਖਦੇ ਆ ਐਮਪੀ ਦੀ ਚੋਣ ਵਾਸਤੇ, ਤੁਸੀਂ ਇਹ ਦੱਸੋ ਵੀ ਤੁਹਾਨੂੰ ਜਿਹੜੀ ਸਰਕਾਰ ਹੈ, ਤੁਹਾਡੀ ਹਾਈ ਕਮਾਂਡ ਹੈ, ਤੁਹਾਨੂੰ ਟਿਕਟ ਕਿਉਂ ਦੇਵੇ?
ਦੇਖੋ, ਟਿਕਟ ਹਾਈ ਕਮਾਨ, ਬੜਾ ਸੋਹਣਾ ਤੁਸੀਂ ਸਵਾਲ ਪੁੱਛਿਆ। ਟਿਕਟ ਹਾਈ ਕਮਾਨ ਇਸ ਕਰਕੇ ਦੇਵੇ ਕਿਉਂਕਿ ਮੈਂ 25 ਸਾਲ ਮੇਰੀ ਵਰਕਿੰਗ ਹੋ ਗਈ ਹੈ। 25 ਸਾਲ ਮੈਂ ਦਰੀਆਂ ਝਾੜ ਕੇ ਇੱਥੋਂ ਤੱਕ ਪਹੁੰਚਿਆ ਵਾਂ। ਬਹੁਤ ਅਹੁਦੇ ਵੀ ਹੰਢਾਏ ਆ, ਜ਼ਿਲ੍ਹੇ ਦਾ ਪ੍ਰਧਾਨ ਵੀ ਰਹਿ ਗਿਆ ਮੋਗੇ ਦਾ, ਲੋਕ ਸਭਾ ਦਾ ਪ੍ਰਧਾਨ ਵੀ ਰਹਿ ਗਿਆ, ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਰਹਿ ਗਿਆ, ਬਲਾਕ ਸੰਮਤੀ ਦਾ ਵੀ ਰਹਿ ਗਿਆ, ਪਰ ਆਪਦੀ ਮਿਹਨਤ ਨਾਲ ਇੱਥੋਂ ਤੱਕ ਪਹੁੰਚਿਆ ਵਾਂ। ਸੋ ਮੈਂ 2022 ਚ ਨਿਹਾਲ ਸਿੰਘ ਵਾਲਾ ਤੋਂ ਟਿਕਟ ਮੰਗਦਾ ਸੀ। ਸੋ ਐਨ ਐਂਡ ਵਾਲੇ ਟਾਈਮ ਤੇ ਆ ਕੇ ਉਹਨਾਂ ਨੇ ਟਿਕਟ ਕਿਸੇ ਹੋਰ ਨੂੰ ਦੇਤੀ, ਪਰ ਮੈਂ ਪਾਰਟੀ ਦਾ ਹਰ ਹੁਕਮ ਮੰਨਿਆ, ਸਲੂਟ ਕਰਕੇ ਉੱਠਿਆ ਵੀ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਵੀ ਮੇਰੇ ਤੋਂ ਵੱਧ ਇਹ ਵੋਟਾਂ ਲਿਜਾ ਸਕਦੇ ਆ, ਇਹ ਸੀਟ ਕੱਢ ਸਕਦੇ ਆ, ਮੈਂ ਪ੍ਰਵਾਨ ਕਰਦਾ। ਸੋ ਮੈਂ ਉਹਨਾਂ ਦੇ ਨਾਲ ਘਰ ਘਰ ਵੀ ਗਿਆ। ਸੋ ਕਿਤੇ ਨਾ ਕਿਤੇ ਮੇਰਾ ਹਰ ਬੰਦੇ ਦਾ, ਦੇਖੋ, ਜਿਹੜਾ ਬੱਚਾ ਜੰਮਦਾ ਵਾ, ਘੋੜੀ ਚੜ੍ਹਨ ਨੂੰ ਹਰ ਬੰਦੇ ਦਾ ਦਿਲ ਕਰਦਾ। ਸੋ ਕਿਤੇ ਨਾ ਕਿਤੇ ਹੁਣ ਮੇਰਾ ਇਹ ਮਨ ਹੈ ਵੀ ਬਹੁਤ ਸੇਵਾ ਕੀਤੀ ਹੈ, ਸੋ ਪਾਰਟੀ ਨੂੰ ਬਿਲਕੁਲ ਮੇਰਾ ਮੁੱਲ ਮੋੜਨਾ ਚਾਹੀਦਾ। ਜੋ ਮੈਂ ਹੁਣ ਤੱਕ 25 ਸਾਲ ਹੋ ਗਏ ਲਗਾਤਾਰ ਮੈਨੂੰ ਇਸ ਲੋਕ ਸਭਾ ਫਰੀਦਕੋਟ ਦੀਆਂ ਸੜਕਾਂ ਤੇ ਫਿਰਦੇ ਹੋਏ ਨੂੰ, ਲੋਕਾਂ ਦਾ ਕੰਮ ਸਵਾਰਦੇ ਹੋਏ ਨੂੰ, ਜਿੱਥੇ ਵੀ ਮੇਰੀ ਪਾਰਟੀ ਨੇ ਡਿਊਟੀ ਲਾਈ ਹੈ, ਇੰਡੀਆ 'ਚ ਵੀ ਕਿਤੇ ਲਾਈ ਹੈ, ਹਿਮਾਚਲ 'ਚ ਮੈਨੂੰ ਆਬਜ਼ਰਵਰ ਬਣਾਇਆ, ਰਾਜਸਥਾਨ 'ਚ ਬਣਾਇਆ, ਦਿੱਲੀ ਬਣਾਇਆ, ਜਿੱਥੇ ਵੀ ਬਣਾਇਆ, ਮੈਂ ਪਾਰਟੀ ਨੂੰ ਉੱਥੇ ਚੜ੍ਹਾਈ ਕਰਾ ਕੇ ਮੁੜਿਆ। ਸੋ ਮੇਰੀ ਕੋਸ਼ਿਸ਼ ਹੈ ਵੀ ਮੈਂ ਲੋਕ ਸਭਾ ਲੜ ਕੇ ਹੁਣ ਮੈਂ, ਦੇਖੋ, ਕੋਈ ਵੀ ਲਹਿਰ ਹੈ, ਪਾਵਰ ਤੋਂ ਬਗੈਰ ਚੱਲ ਨਹੀਂ ਸਕਦੀ।
ਮੈਂ ਹੁਣ ਤੱਕ ਲੜਾਈਆਂ ਬੜੀਆਂ ਲੜੀਆਂ, ਮੈਂ ਗੱਡੀ 'ਚ ਦਰੀ ਰੱਖਦਾ ਸੀ, ਪਰ ਮੈਂ ਇਹ ਸਮਝਦਾ ਵੀ ਜਿੰਨੀ ਦੇਰ ਬੰਦੇ ਕੋਲ ਪਾਵਰ ਨਾ ਹੋਵੇ, ਉਨੀ ਦੇਰ ਕੋਈ ਮੁਹਿੰਮ ਵੀ ਸਿਰੇ ਨਹੀਂ ਲੱਗਦੀ। ਸੋ ਪਾਵਰ ਦੀ ਸਾਨੂੰ ਹੁਣ ਜ਼ਰੂਰਤ ਹੈ। ਸਾਰੇ ਮੇਰੇ ਭਰਾ, ਇਹਨਾਂ ਦਾ ਧੰਨਵਾਦ ਜਿਹੜੇ ਹਮੇਸ਼ਾ ਮੇਰਾ ਸਤਿਕਾਰ ਕਰਦੇ ਆ ਔਰ ਮੇਰੇ ਨਾਲ ਲੜਾਈ ਦੇ ਵਿੱਚ ਸਾਥ ਦਿੰਦੇ ਆ। ਸੋ ਅਸੀਂ ਸਾਰੇ ਲੱਗੇ ਹੋਏ ਆ ਔਰ ਆਸਵੰਦ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਲੋਕ ਸਭਾ ਦੇ ਨੇ ਉਹ, ਉਹਨਾਂ ਦਾ ਹਲਕਾ ਪੈਂਦਾ ਗਿੱਦੜਬਾਹਾ ਦੇ ਵਿੱਚ। ਅਸੀਂ ਪੂਰੇ ਆਸਵੰਦ ਆ ਵੀ ਉਹ ਟਿਕਟ ਸਾਨੂੰ ਜ਼ਰੂਰ ਦੇਣਗੇ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਹਰ ਹਲਕੇ ਦੇ ਵਿੱਚ ਯੂਥ ਆਪਦੇ ਤੌਰ ਤੇ ਲੱਗਿਆ ਹੋਇਆ। ਸੋ ਮੈਂ ਧੰਨਵਾਦ ਕਰਦਾ। ਇੱਕ ਕੱਲ ਕੋਈ ਚੈਨਲ ਤੇ ਆਈ ਜਾਂਦਾ ਸੀ, ਉਹ ਸਕ੍ਰਿਪਟ ਜਿਵੇਂ ਲਿਖ ਕੇ ਘੱਲ ਦਿੰਦੇ ਆ, ਉਵੇਂ ਉਹ ਕਰ ਦਿੰਦੇ ਆ। ਉਹ ਨੋਨੀ ਮਾਨ ਜੀ ਨੂੰ ਵਿਖਾਈ ਜਾਣ ਵੀ ਫਰੀਦਕੋਟ ਤੋਂ ਕੈਂਡੀਡੇਟ ਹੋ ਸਕਦੇ ਆ ਅਕਾਲੀ ਦਲ ਦੇ। ਸੋ ਕਿਤੇ ਨਾ ਕਿਤੇ ਮੈਂ ਚੈਨਲ ਵਾਲਿਆਂ ਨੂੰ ਵੀ ਦੱਸਣਾ ਚਾਹੁੰਦਾ ਵੀ ਜ਼ਰੂਰ ਵੇਖ ਲਿਆ ਕਰੋ ਵੀ ਕਿਹੜਾ ਬੰਦਾ ਕੰਮ ਕਰਦਾ, ਐ ਨਾ ਕਰਿਆ ਕਰੋ। ਇੱਕ ਬੰਦਾ ਮੰਜੇ ਤੇ ਪਿਆ, ਇੱਕ ਬੰਦਾ ਬਿਸਤਰੇ ਤੇ ਪਿਆ, ਉਹਨੂੰ ਵੀ ਲਿਆ ਕੇ ਤੁਸੀਂ ਕੈਂਡੀਡੇਟ ਬਣਾ ਦਿੰਦੇ ਆ। ਸੋ ਮੈਂ ਕੈਂਡੀਡੇਟ ਮੇਰੇ ਸੱਜਣਾ ਮਿੱਤਰਾਂ ਨੇ, ਕਾਂਗਰਸ ਦੀ ਲੀਡਰਸ਼ਿਪ ਨੇ ਮੈਨੂੰ ਬਣਾਇਆ, ਇੱਥੋਂ ਤੱਕ ਪਹੁੰਚਾਇਆ ਔਰ ਮੇਰੀ ਕੋਸ਼ਿਸ਼ ਹੋਊਗੀ ਵੀ ਇਸ ਲੜਾਈ ਨੂੰ ਮੈਂ ਸਿਰੇ ਲਾ ਸਕਾਂ।
ਐਮਪੀ ਮੁਹੰਮਦ ਸਦੀਕ ਜੀ ਨੂੰ ਕਿਵੇਂ ਦੇਖਦੇ ਹੋ, ਉਹਨਾਂ ਦੀ ਕਾਰਜਕਾਰੀ ਨੂੰ ਹੁਣ ਤੱਕ?
ਦੇਖੋ, ਉਹ ਬੜੇ ਸਤਿਕਾਰਯੋਗ ਨੇ, ਸਾਡੇ ਸੈਲੀਬ੍ਰਿਟੀ ਨੇ ਉਹ, ਬੜੇ ਵੱਡੇ ਗਾਇਕ ਨੇ ਉਹ, ਪਰ ਮੈਂ ਕਿਤੇ ਨਾ ਕਿਤੇ ਸਮਝਦਾ ਵੀ ਚੰਗੇ ਪੋਲੀਟੀਸ਼ੀਅਨ ਨਹੀਂ ਬਣ ਸਕੇ। ਜੋ ਫਰੀਦਕੋਟ ਵਾਲੇ ਨੂੰ ਲੋੜ ਸੀ, ਜਿੰਨੀ ਆਸ ਉਮੀਦ ਨਾਲ ਮੁਹੰਮਦ ਸਦੀਕ ਜੀ ਨੂੰ ਫਰੀਦਕੋਟ ਲੋਕ ਸਭਾ ਨੇ ਵੋਟਾਂ ਪਾਈਆਂ ਸੀ, ਇਹ ਉਮੀਦ, ਦੇਖੋ, ਸਭ ਤੋਂ ਵੱਡਾ ਹੱਕ ਹੈ ਤੁਹਾਡਾ ਵੀ ਤੁਸੀਂ ਫਰੀਦਕੋਟ ਦੇ ਚੱਪੇ ਚੱਪੇ ਨੂੰ ਜਾ ਕੇ ਦਿੱਲੀ ਰੌਲਾ ਪਾਓ ਵੀ ਮੇਰੇ ਲੋਕ ਸਭਾ 'ਚ ਆਹ ਨਹੀਂ ਹੋਇਆ, 5 ਕਰੋੜ ਗ੍ਰਾਂਟ ਮਿਲਦੀ ਹੈ। ਸੋ ਕਿਤੇ ਨਾ ਕਿਤੇ ਇਕੱਲੀ ਟੈਂਕੀ ਨਾਲ ਜਾਂ ਬੈਂਚਾਂ ਨਾਲ ਲੋਕ ਸਭਾ ਨਹੀਂ ਚੱਲ ਸਕਦਾ। ਲੋਕ ਸਭਾ ਦੇ ਵਿੱਚ ਬੜੇ ਕੰਮ ਹੈ। ਤੁਸੀਂ ਵੇਖੋ ਮੈਡੀਕਲ ਸਹੂਲਤ, ਠੀਕ ਹੈ, ਸਾਡੇ ਫਰੀਦਕੋਟ ਬਹੁਤ ਵੱਡਾ ਹਸਪੀਟਲ ਹੈ, ਸਾਡੇ ਮੋਗੇ ਵੀ ਹੈ, ਪਰ ਇਹ ਤਾਂ ਵੇਖੋ ਵੀ ਉੱਥੇ ਸਹੂਲਤਾਂ ਕੀ ਹੈ। ਇੱਕ ਮੈਂਬਰ ਪਾਰਲੀਮੈਂਟ ਕੀ ਸਹੂਲਤਾਂ ਦੇ ਸਕਦਾ? ਜੇ ਤੁਸੀਂ 5 ਕਰੋੜ ਦੇ ਵਿੱਚੋਂ ਮੈਡੀਕਲ ਸਹੂਲਤਾਂ ਹੀ ਨਹੀਂ ਸੈੱਟ ਕਰ ਸਕਦੇ ਤੇ ਫਿਰ ਲੋਕ ਸਭਾ ਕਿਵੇਂ ਚੱਲੂ? ਔਰ ਦੂਜੀ ਸਭ ਤੋਂ ਵੱਡੀ ਗੱਲ, ਸਾਡੇ ਸਿੱਖਿਆ ਦਾ ਸਿਸਟਮ ਐਡਾ ਮਾੜਾ ਵਾ, ਹਰ ਬੱਚਾ ਕੋਈ ਚੰਡੀਗੜ੍ਹ ਜਾ ਰਿਹਾ, ਕੋਈ ਲੁਧਿਆਣੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਸਾਡੇ ਫਰੀਦਕੋਟ ਲੋਕ ਸਭਾ ਦੇ ਵਿੱਚ ਕੋਈ ਵੀ ਐਡੀ ਵੱਡੀ ਕੋਈ ਸੰਸਥਾ ਹੈ ਨਹੀਂ ਜਿਹੜੀ ਸਾਡੇ ਸਾਰੇ ਬੱਚਿਆਂ ਨੂੰ ਸਾਂਭ ਸਕੇ। ਨੰਬਰ 3, ਲਾਅ ਐਂਡ ਆਰਡਰ। ਸਾਡੇ ਲੋਕ ਸਭਾ ਫਰੀਦਕੋਟ 'ਚ ਮੈਂ ਇਹ ਸਮਝਦਾ ਵੀ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਜਿੰਨੀ ਦੇਰ, ਇੱਕ ਮੇਰੀ ਗੱਲ ਧਿਆਨ ਨਾਲ ਸੁਣਿਓ, ਜਿੰਨੀ ਦੇਰ ਚੰਗਾ ਪੋਲੀਟੀਸ਼ੀਅਨ, ਇਮਾਨਦਾਰ ਪੋਲੀਟੀਸ਼ੀਅਨ ਨਹੀਂ ਹੋਊਗਾ, ਉਨੀ ਦੇਰ ਥੱਲੇ ਅਫਸਰਸ਼ਾਹੀ ਵੀ ਇਮਾਨਦਾਰੀ ਨਾਲ ਕੰਮ ਨਹੀਂ ਕਰੂਗੀ। ਮੈਨੂੰ ਹੁਣ ਚ ਕਈ ਇਸ ਤੇ ਕਮੈਂਟ ਵੀ ਕਰਨਗੇ ਵੀ ਤੂੰ ਇਕੱਲਾ ਐਮਪੀ ਕੀ ਕਰ ਦੇਂਗਾ। ਹਰ ਮੁਹਿੰਮ, ਹਰ ਲਹਿਰ ਇੱਕ ਬੰਦਾ ਹੀ ਚਲਾਉਂਦਾ ਹੁੰਦਾ ਤੇ ਫਿਰ ਉਹ ਸਾਰੇ ਪਾਸੇ ਉਹ ਲਹਿਰ ਚੱਲਦੀ ਹੈ। ਸੋ ਕਿਤੇ ਨਾ ਕਿਤੇ ਜਿੰਨੀ ਦੇਰ ਇੱਕ ਇਮਾਨਦਾਰ ਲੀਡਰ ਫਰੀਦਕੋਟ ਨੂੰ ਨਹੀਂ ਮਿਲਦਾ, ਜਿਹੜਾ ਲੋਕਾਂ ਦੀ ਬਾਂਹ ਫੜਨ ਵਾਲਾ ਹੋਵੇ, ਉਨੀ ਦੇਰ ਸਾਡੇ ਲੋਕ ਸਭਾ ਫਰੀਦਕੋਟ ਦੇ ਮਗਰ ਜਿਹੜਾ ਪਛੜਿਆ ਲੋਕ ਸਭਾ ਲੱਗਿਆ, ਉਹ ਨਹੀਂ ਲਹਿਣਾ। ਸੋ ਮੈਂ ਸਦੀਕ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਵੀ 5 ਸਾਲ ਜਿੰਨਾ ਕੁ ਕੰਮ ਕੀਤਾ, ਬਹੁਤ ਕੀਤਾ। ਸੋ ਸਾਡੇ ਸਤਿਕਾਰਯੋਗ ਨੇ, ਸਾਡੇ ਕਾਂਗਰਸ ਦੇ ਸੀਨੀਅਰ ਲੀਡਰ ਨੇ। ਇਹ ਤਰਾਸਦੀ ਰਹੀ ਹੈ ਫਰੀਦਕੋਟ ਦੀ। ਬੀਬੀ ਗੁਲਸ਼ਨ ਆਈ, ਸਾਨੂੰ ਨਹੀਂ ਪਤਾ ਕਿੱਥੇ ਰਹਿੰਦੇ ਸੀ ਉਹ। ਸਾਧੂ ਸਿੰਘ ਜੀ ਬਣੇ, ਉਹ ਵਿਚਾਰੇ ਸਿਹਤ ਪੱਖੋਂ ਥੋੜ੍ਹੇ ਜਿਹੇ ਡਾਊਨ ਸੀ, ਕਿਤੇ ਨਾ ਕਿਤੇ ਉਹਨਾਂ ਤੋਂ ਵੀ ਇੰਨਾ ਕੰਮ ਨਹੀਂ ਹੋ ਸਕਿਆ ਜਿੰਨਾ ਚਾਹੀਦਾ ਸੀ। ਸੋ ਉਸ ਤੋਂ ਬਾਅਦ ਕਾਂਗਰਸ ਵੱਲੋਂ ਜੋਗਿੰਦਰ ਜੀ ਨੇ ਇਲੈਕਸ਼ਨ ਲੜਿਆ, ਉਹ ਵੀ ਹੁਣ ਬਿਮਾਰ ਹੋ ਗਏ। ਆਪ ਉਦੋਂ ਪਹਿਲਾਂ ਡੈਨੀ ਜੀ ਇਲੈਕਸ਼ਨ ਲੜ ਕੇ ਗਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ, ਸਾਡੇ ਸੀਨੀਅਰ ਲੀਡਰ ਨੇ, ਸਾਬਕਾ ਐਮਐਲਏ ਨੇ, ਪਰ ਉਹ ਵੀ 5 ਸਾਲ ਉਦੋਂ ਬਾਅਦ ਆ ਕੇ ਲੋਕਾਂ ਨੂੰ ਪੁੱਛਿਆ ਹੀ ਨਹੀਂ। ਹਾਰਾਂ ਜਿੱਤਾਂ ਕਿਸੇ ਦੇ ਹੱਥ 'ਚ ਨਹੀਂ ਹੁੰਦੀਆਂ। ਜੇ ਸਾਡੇ ਗਗਨ ਨੇ ਜਾਂ ਟਿੱਕਾ ਜੀ ਨੇ ਵੋਟ ਪਾਈ, ਇਹਨਾਂ ਨੇ ਤਾਂ ਪਾਈ ਹੈ, ਇਹਨਾਂ ਦੀ ਆ ਕੇ ਤਾਂ ਬਾਂਹ ਫੜ ਸਕਦੇ ਹੋ ਤੁਸੀਂ, ਇਹਨਾਂ ਨਾਲ ਤਾਂ ਖੜ ਸਕਦੇ ਹੋ। ਸੋ ਕਿਤੇ ਨਾ ਕਿਤੇ ਇਹੋ ਜਿਹੇ ਲੀਡਰ ਸਾਨੂੰ ਦਿੱਤੇ ਜਾਂਦੇ ਆ ਜਿਹੜੇ ਬਾਹਰੋਂ ਆ ਕੇ ਟੈਚੀ ਦੇ ਵਿੱਚ 25 ਕੱਛੇ ਤੇ 25 ਬਨੈਣਾਂ ਪਾ ਕੇ ਆਉਂਦੇ ਆ, ਔਰ ਉਦੋਂ ਬਾਅਦ ਉਵੇਂ ਹੀ ਬਨੈਣਾਂ ਤੇ ਕੱਛੇ ਪਾ ਕੇ ਟੈਚੀ ਬੰਦ ਕਰਕੇ ਚਲੇ ਜਾਂਦੇ ਆ, ਮੁੜ ਕੇ ਸਾਰ ਵੀ ਨਹੀਂ ਲੈਂਦੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਵੀ ਸਾਨੂੰ ਕੈਂਡੀਡੇਟ ਜਿਹੜਾ ਵਾ, ਇਹ ਸਾਡੇ ਲੋਕ ਸਭਾ ਹਲਕੇ ਚੋਂ ਚਾਹੀਦਾ, ਤਾਂ ਕਿ ਸਾਨੂੰ ਪਤਾ ਹੋਵੇ, ਅਸੀਂ ਉਹਦਾ ਗੁੱਟ ਫੜ ਸਕਦੇ ਹੋਈਏ। ਹੁਣ ਮੇਰਾ ਪਰਮਿੰਦਰ ਡਿੰਪਲ ਦਾ ਘਰ ਜਿਹਨੂੰ ਮਰਜ਼ੀ ਪੁੱਛ ਲਓ, ਮੋਗੇ 'ਚ ਵੜਨ ਲੱਗੇ ਪੁੱਛ ਲਿਓ, ਤੁਹਾਨੂੰ ਅਗਲਾ ਆਪ ਦੱਸ ਕੇ ਆਊਗਾ ਵੀ ਫਲਾਨੀ ਸੜਕ ਤੇ ਇੱਧਰ ਦੀ ਮੁੜ ਕੇ ਉਹਦਾ ਘਰ ਹੈ। ਸੋ ਕਿਤੇ ਨਾ ਕਿਤੇ ਅਸੀਂ ਮੰਗ ਕਰਦੇ ਹਾਂ ਵੀ ਲੋਕ ਸਭਾ ਫਰੀਦਕੋਟ ਨੂੰ ਮੌਕਾ ਦਿੱਤਾ ਜਾਵੇ। ਸੋ ਕਿਉਂਕਿ ਮੈਂ ਦੇਖਿਆ ਵੀ ਦੂਜੀਆਂ ਪਾਰਟੀਆਂ ਵੀ ਸਾਡੇ ਲੋਕ ਸਭਾ ਚੋਂ ਹੀ ਕੈਂਡੀਡੇਟ ਦੇ ਰਹੀਆਂ। ਇਸ ਨਾਲ ਜੇ ਕੋਈ ਇਹੋ ਜਿਹੀ ਗਲਤੀ ਹੁੰਦੀ ਹੈ ਤਾਂ ਲੀਡਰਸ਼ਿਪ ਦਾ ਬਹੁਤ ਨੁਕਸਾਨ ਹੈ। ਸਾਡਾ ਤਾਂ ਪਹਿਲਾਂ ਹੀ ਬਹੁਤ ਨੁਕਸਾਨ ਹੋਇਆ, ਇੱਕ ਗਿੱਦੜਬਾਹੇ ਨੂੰ ਛੱਡ ਕੇ ਅੱਠ ਸੀਟਾਂ ਤੇ ਅਸੀਂ ਹਾਰ ਗਏ। ਜਿੰਨੀ ਦੇਰ ਲੋਕਲ ਲੀਡਰਸ਼ਿਪ ਨਹੀਂ ਆਊਗੀ, ਉਨੀ ਦੇਰ ਇਹ ਕੰਮ ਸਿਰੇ ਨਹੀਂ ਲੱਗਣਾ।
ਧੰਨਵਾਦ।